ਦੋਸਤੋ, ਇੱਕ ਸ਼ਾਰਟ ਵੀਡੀਓ ਬਣਾ ਰਹੇ ਆ, ਪਿੰਡ ਮਾਣੇ ਤੋਂ ਨਿਸ਼ਾਨ ਵੀਰ ਦੇ ਘਰ ਪਹੁੰਚੇ ਆ। ਇਸ ਫਾਰਮ ਤੋਂ ਕੰਟੀਨਿਊਜ਼ ਜਿਹੜੀਆਂ ਆਪਾਂ ਵੀਡੀਓ ਬਣਾ ਰਹੇ ਆ ਕਾਫੀ ਲੰਬੇ ਸਮੇਂ ਤੋਂ, ਪਸ਼ੂ ਵਪਾਰ ਦਾ ਕੰਮ ਕਰਦਾ ਵੀਰ ਨਿਸ਼ਾਨ। ਅੱਜ ਚਾਰ ਵੈੜਾਂ ਦਿਖਾਈਆਂ ਨੇ, ਪੂਰੀ ਵੀਡੀਓ ਕੱਲ ਅਠਾਰਾਂ ਮਾਰਚ ਨੂੰ ਆਊਗੀ। ਨਿਸ਼ਾਨ, ਇਸ ਵੈੜ ਦੀ ਡਿਟੇਲ ਭਰਾ ਕਰ ਸਾਂਝੀ।
ਸੰਧੂ ਸਾਹਿਬ, ਇਹ ਮੂੰਹ ਛੇ ਦੰਦ ਤੇ ਮੈਸੀ ਸੀਜ਼ਨ ਦੀ ਆਵੇ, ਪਰ ਨੁਕਰੀ ਘੋਰੀ ਅੜ ਗਈ ਹੈ ਜੀ, ਵੇਖੋ।
ਠੀਕ ਹੈ। ਆ ਬਿਲਕੁਲ ਚਿੱਟੀ ਰੂੰ ਵਰਗੀ ਹਨਾ।
ਹਾਂਜੀ, ਰੂੰ ਵਰਗੀ।
ਲਓ ਵੀ, ਬਾਕੀ ਤੁਸੀਂ ਪੂਰਾ ਵਜਨ ਲੋਡ ਕਰੋ ਚੈੱਕ ਵੱਛੀ ਦਾ
ਪੈਂਡਿੰਗ ਦੇਣੇ ਦੇ ਜੀ ਸੱਤ ਦਿਨ ਰਹਿਣ ਦਾ ਹਲੇ ਸੂਣ ਦੇ ਵਿੱਚ, ਢਿੱਲਾਂ ਚੈੱਕ ਕਰੋ ਇੱਧਰ ਦੇਖੋ।
ਵੀ ਅੱਠ ਸੱਤ ਦਿਨ ਹਜੇ ਲੈਂਦੀ ਆ।
ਹਾਂਜੀ, ਤੇ ਦੋਹਰਾ ਥਣ ਲੱਗਾ ਕਰਮ ਵਾਲੀ ਨੂੰ ਇੱਧਰ।
ਆਹ ਵੇਖੋ ਜੀ, ਥਣ ਵੇਖੋ ਦੋਸਤੋ, ਪੂਰਾ ਮੁੱਠੀ ਮੁੱਠੀ ਥਣ ਆ। ਅੱਠ ਸੱਤ ਦਿਨ ਹਜੇ ਆਰਾਮ ਨਾਲ ਕੱਢਦੀ ਪਈ ਆ। ਬਾਕੀ ਮੇਰਾ ਭਰਾ ਵੈੜ ਦਾ ਫੇਸ ਕੁਆਲਿਟੀ, ਮੂੰਹ ਮੱਥਾ, ਬਾਡੀ ਸਟਰਕਚਰ ਚੈੱਕ ਕਰੋ, ਉੱਪਰੋਂ ਬਿਲਕੁਲ ਫਲੈਟ ਸਟੇਟ, ਕੋਈ ਕਿਸੇ ਤਰ੍ਹਾਂ ਦਾ ਕੋਈ ਵਾਲ ਛਾਲ ਨਹੀਂ, ਕੋਈ ਕੁੱਬ ਚੁੱਪ ਨਹੀਂਗਾ।
ਹਾਂਜੀ ਸੰਧੂ ਸਾਹਿਬ, ਹਲੇ ਖੁੱਲਣਾ ਵੱਛੀ ਨੇ ਬੜਾ ਜ਼ਿਆਦਾ ਜੀ।
ਆ ਢਿੱਲ
ਵੇਖੋ ਵੀ ਇਹ ਹਲੇ ਲਾਏ ਪਈ ਆ, ਤੁਸੀਂ ਗਿਣ ਲਓ ਸੱਤ ਦਿਨ ਅੱਠ ਰਮਾਨ ਨਾਲ ਖੜੂ ਵੱਛੀ।
ਆ ਆ ਬਿਲਕੁਲ ਜੀ ਬਿਲਕੁਲ।
ਲੈ ਮੰਨੇ ਵੀਰ।
ਲਓ ਵੀ ਅੱਠਾਂ ਸੱਤਾਂ ਦਿਨਾਂ ਤੋਂ ਕੀ ਤੋਂ ਕੀ ਬਣ ਜਾਣਾ, ਠੀਕ ਆ ਜੀ।
ਬਾਕੀ ਸੰਧੂ ਸਾਹਿਬ, ਵੱਛੀਆਂ ਜਿੰਨੀਆਂ ਵੀ ਆ ਨਾ ਚੰਗੀਆਂ ਹੀ ਐਰਕਾ ਜਿੰਨੀਆਂ ਆਪਾਂ ਵੀਡੀਓ ਦੇ ਵਿੱਚ ਪਾਈਆਂ।
ਆਹ ਵੇਖੋ, ਹਾਂ ਹਾਂਜੀ ਹਾਂਜੀ,
ਤੇ ਪਹਿਲੇ ਸੂਏ ਦਾ ਰਿਕਾਰਡ ਆਪਣਾ ਪੰਜੀ ਕਿਲੋ ਦਾ ਜੀ ਇਹਦਾ।
ਹਾਂ ਠੀਕ ਆ ਠੀਕ ਆ। ਆਹ ਚੈੱਕ ਕਰੋ, ਬਹੁਤ ਸੋਹਣੀ ਵੱਛੀ ਆ, ਠੀਕ ਆ ਜੀ। ਅੱਛਾ ਨਿਸ਼ਾਨ, ਕੀ ਮੁੱਲ ਰਹੂਗਾ ਇਹਦਾ?
ਸੰਧੂ ਸਾਹਿਬ, ਇਹਦਾ ਮੁੱਲ ਆਪਾਂ ਕੀਤਾ ਜੱਸ ਨੂੰ ਪਚਾਸੀ ਹਜ਼ਾਰ ਜੀ।
ਅੱਛਾ ਅੱਛਾ ਜੀ, ਪਚਾਸੀ ਹਜ਼ਾਰ ਦਵਾਂਗੇ ਕਿੰਨੇ ਦੀ?
ਕਮਾਲਾ ਬੰਨੇ ਵੀਰ। ਜੱਸ ਨੂੰ ਕੀਤਾ ਮੁੱਲ ਜੀ ਪਚਾਸੀ ਹਜ਼ਾਰ ਆਪਾਂ।
ਹਾਂ ਨਾ ਹੀ ਆ।
ਹਾਂਜੀ
ਠੀਕ ਆ ਬਾਈ। ਲਓ ਵੀ ਪਚਾਸੀ ਹਜ਼ਾਰ ਲੈਣ ਦੇ ਨਹੀਂ ਆ, ਠੀਕ ਆ। ਡਿਮਾਂਡ ਵੈਸੇ ਅਠਾਸੀ ਸਤਾਸੀ ਕਰੀ ਬੈਠੇ ਆ, ਠੀਕ ਆ ਜੀ।
ਹਾਂਜੀ ਜੀ, ਡਿਮਾਂਡ ਜ਼ਿਆਦੀ ਆ ਜੀ।
ਬਾਕੀ ਹਜੇ ਖੁੱਲੂ ਖਾਲੂ ਕੀ ਵੱਛੀ, ਥੱਲੇ ਝੋਲਾ ਝਾਲਾ ਤੁਸੀਂ ਚੈੱਕ ਕਰੋ, ਬੰਨਾ ਬੁੰਨਾ ਕਾਫੀ ਅਜੇ।
ਰੱਖ ਇੱਧਰ ਦੇਖੋ ਲੜਾ, ਇੱਧਰ ਦੇਖੋ, ਖੋਲਣ ਖਾਲਣ ਨਾਲ ਉਹਦੇ ਢਿੱਲਾਂ ਕੱਢਣੀਆਂ ਜੀ।
ਆਹ ਵੇਖੋ ਜੀ, ਆ ਨਹੀਂ ਬੜੀ ਬੰਬ ਸ਼ੈ ਬਣੂਗੀ ਥੱਲੇ।
ਹਾਂਜੀ,
ਆਹ ਵੇਖੋ ਜੀ, ਠੀਕ ਆ। ਚੱਡੇ ਚੁੱਡੇ ਦੀ ਸਫਾਈ ਬਹੁਤ ਆ, ਚਾਰੇ ਥਣ।
ਬਾਕੀ ਠੰਡੀ ਬੜੀ ਆ, ਇੱਧਰ ਦੇਖੋ, ਆਹ ਚੀਜ਼ਾਂ ਨਹੀਂ ਲੱਭਦੀਆਂ ਸੰਧੂ ਸਾਹਿਬ।
ਠੀਕ ਹੈ ਜੀ, ਠੀਕ, ਬਹੁਤ ਵਧੀਆ।
ਹਾਂਜੀ,
ਲਓ ਵੀ ਭਰਾਵੋ, ਕਰੋ ਗੱਲਬਾਤ ਵੀਰ ਨਿਸ਼ਾਨ ਦੇ ਨੰਬਰ ਸਕਰੀਨ ਤੇ ਚੱਲਣ ਡਏ ਆ।
ਮੋੜ।